ਪਿਤੇ ਦਿਨੀ ਹਿਮਾਚਲ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇਖਣ ਕੀਤਾ ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਲਈ 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਉਨ੍ਹਾਂ ਕਿਹਾ ਕਿ ਮ੍ਰਿਤਕਾਂ ਦੇ ਵਾਰਸਾਂ ਨੂੰ 2-2 ਲੱਖ ਰੁਪਏ ਦੇ ਜ਼ਖਮੀਆਂ ਨੂੰ 50-50 ਹਜ਼ਾਰ ਦਾ ਮੁਆਵਜ਼ਾ ਦਿੱਤਾ ਜਾਵੇਗਾ ਉੱਤਰ ਪ੍ਰਧਾਨ ਮੰਤਰੀ ਮੋਦੀ ਦੇ ਇਸ ਐਲਾਨ ਤੋਂ ਬਾਅਦ ਹੜ੍ਹ ਪ੍ਰਭਾਵਿਤ ਕਿਸਾਨਾਂ ਨੇ ਅਸੰਤੁਸ਼ਟੀ ਪ੍ਰਗਟਾਈ ਕਿਸਾਨਾਂ ਦਾ ਕਹਿਣਾ ਹੈ ਕਿ ਪੀਐਮ ਮੋਦੀ ਨੇ ਪੰਜਾਬ ਨਾਲ ਵਿਤਕਰਾ ਕੀਤਾ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਜਿਸ ਦੇ ਲਈ ਇਹ ਰਕਮ ਬੇहद ਘੱਟ ਹੈ ਮਾ ਪਿੰਡਾਂ ਵਿੱਚ ਕੀ ਹਾਲਾਤ ਹੈ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਮੈਂ ਸਰਵਣ ਸਿੰਘ ਬਾਉਪੁਰ ਕਿਸਾਨ ਮਜ਼ਦੂਰ ਸ਼ਕਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ ਜੋ ਹਾਲਾਤ ਜੋ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਜਦ ਦਿਨ ਪਾਣੀ ਉਤਰਿਆ ਉਸ ਦਿਨ ਬਹੁਤ ਹਾਲਾਤ ਜਿਹੜੇ ਆ ਉਹ ਗੜਬੜਾਉਣੇ ਆ ਤੇ ਉਸੋਂ ਗੱਲ ਆ ਵੀ ਅੱਜ ਪਾਣੀ ਕੁਛ ਉਤਰਿਆ ਤੇ ਕਿਤੇ 8 ਫੁੱਟ ਟੁਆ ਕਿਤੇ 7 ਫੁੱਟ ਟੱਬਾ ਕਿਤੇ ਭਾਲ ਕਿਤੇ ਰੇਤ ਤੇ ਨਾਲ ਮੁਸ਼ਕਲ ਡੰਗਰ ਝੁੜੇ ਕੁੱਤੇ ਬਹੁਤ ਲਾਜ਼ਮ ਬੁਲੇ ਆ ਕਿਉਂਕਿ ਆਪਾਂ ਇਹ ਇਹਨਾਂ ਗੱਲਾਂ ਤੋਂ ਜਾਣੂ ਹਾਂ ਕਿ ਕਿਤੇ ਨਾ ਕਿਤੇ ਜਦੋਂ ਪਾਣੀ ਉਤਰਿਆ ਇਸ ਇਲਾਕੇ ਦੀਆਂ ਮੁਸ਼ਕਲਾਂ ਤੇ مصیبتਾਂ ਹੋਰ ਵਧਣੀਆਂ ਤੇ ਉਹ ਕੁਝ ਹੋ ਰਿਹਾ ਜਿਵੇਂ ਅੱਜ ਪਾਣੀ ਉਤਰਿਆ ਵਾ ਮਨ ਨੂੰ ਕੋਈ ਸ਼ਾਂਤੀ ਆਈ ਆ ਕਿ ਕਿਤੇ ਨਾ ਕਿਤੇ ਕੁਝ ਸਾਹ ਬਚੇ ਆ ਤੇ ਪਰ ਦੂਜੇ ਪਾਸੇ ਵੇਖਿਆ ਜਾਵੇ ਵੀ ਹਾਲਾਤ ਬਹੁਤ ਮਾੜੇ ਆ ਜੋ ਗੰਦਗੀ ਜਿਹੜੀ ਫੈਲੀ ਆ ਉਹਨਾਂ ਦੇ ਬਹੁਤ ਹਾਲਾਤ ਮਾੜੇ ਆ ਤੇ ਮੰਤਰੀ ਪੈਕੇਜ ਦਾ ਐਲਾਨ ਕਰਕੇ ਗਏ ਨੇ ਉਹਨੂੰ ਕਿਵੇਂ ਦੇਖਣਾ ਦੇਖੋ ਅਸੀਂ ਅੱਗੇ ਵੀ ਕਈ ਨਾ ਗੱਲ ਕਰਦੇ ਆ ਵੀ ਘੱਟੋ ਘੱਟ ਪੂਰੇ ਅੰਕੜੇ ਨਹੀਂ ਅੰਦਾਜ਼ਾ ਆਪਣੇ ਅੰਕੜਿਆਂ ਲਾ ਕੇ 50 ਹਜ਼ਾਰ ਕਰੋੜ ਦਾ ਨੁਕਸਾਨ ਪੰਜਾਬ ਦਾ ਹੋ ਗਿਆ ਤੇ ਪ੍ਰਧਾਨ ਮੰਤਰੀ ਜੀ ਪੂਰੇ ਪੰਜਾਬ ਵਾਸਤੇ ਆਏ ਹੀ ਜੋ 1600 ਕਰੋੜ ਰੁਪਇਆ ਸ਼ੈਦ ਐਲਾਨ ਕਰਕੇ ਗਏ ਮੈਨੂੰ ਪੂਰਾ ਪਤਾ ਨਹੀਂ ਪਰ ਅਸੀਂ ਇਹ ਆਨੇਗਾ 1600 ਕਰੋੜ ਰੁਪਏ ਦਾ ਕੀ ਬਣੂਗਾ ਜਿਹੜਾ ਪੰਜਾਬ ਸਰਕਾਰ ਨੇ ਦੇਣਾ ਰਲ ਕੇ 20000 ਰੁਪਇਆ ਦਾ ਐਲਾਨ ਕੀਤਾ ਉਹ ਬਿਲਕੁਲ ਨਗੂੜਾ ਕਿਉਂਕਿ 60 70000 ਦਾ ਕਿਸਾਨ ਦਾ ਝੋਨਾ 20 25000 ਤੇ ਖਰਚਾ ਤੇ ਲੱਖ ਨੂੰ ਪਹੁੰਚ ਗਿਆ ਪਰ ਜੋ ਲੋਕਾਂ ਪੰਜਾਬ ਦੇ ਆਨੇ ਵੱਡੀਆਂ ਆਸਾਂ ਲਾਈਆਂ ਸੀ ਕਿ ਪ੍ਰਧਾਨ ਮੰਤਰੀ ਆਉਣਗੇ ਤੇ ਲੋਕਾਂ ਨੂੰ ਵੱਡੀ ਰਾਹਤ ਦੇ ਕੇ ਜਾਣਗੇ ਪਰ ਨਿਰਾਸ਼ਾ ਹਸ ਲੱਗੀ ਆ ਕੋਈ ਵੀ ਥੋਸ ਲਾਣ ਨਹੀਂ ਕਰਕੇ ਗਏ ਉਹ ਕਿ ਡੰਗਰ ਜਿਹੜੇ ਰੁੜੇ ਲੋਕਾਂ ਦੇ ਪੁੱਤਾਂ ਨੂੰ ਪਿਆਰੇ ਉਹਨਾਂ ਦਾ ਕੀ ਦਿੱਤਾ ਜਿਹੜਾ ਲੋਕਾਂ ਦਾ ਸਮਿਆਨੇ ਰੁੜ ਗਏ ਘਰ ਰੁੜ ਗਏ ਬੜੇ ਆ ਬੜੀਆਂ ਮੁਸ਼ਕਲਾਂ ਆ ਬਣਾਏ ਜਿਹੜੇ ਉਹ ਘਰਾਂ ਦੀ ਬਰਬਾਦੀ ਹੋਈ ਆ ਤੇ ਉਹ ਰੁੜ ਗਿਆ ਕੋਈ ਵੀ ਠੋਸ ਜਿਹੜਾ ਉਹ ਮੈਨੂੰ ਐ ਜਾਪਦਾ ਵੀ ਨਹੀਂ ਦੇ ਕੇ ਗਿਆ ਇਹ ਮੋਦੀ ਜੀ ਦਾ ਦੌਰਾ ਜਿਹੜਾ ਬਿਲਕੁਲ ਹਵਾ ਚ ਨਿਕਲ ਗਿਆ ਕੋਈ ਵੀ ਉਹਦਾ ਠੋਸ ਸਬੂਤ ਜਾਂ ਠੋਸ ਉਹਨੇ ਕਦਮ ਨਹੀਂ ਚੁੱਕੇ ਇਹਨੂੰ ਅਸੀਂ ਮੁੱਢੋਂ ਰੱਦ ਕਰਦੇ ਆ ਇਸ ਸਮੇਂ ਇਸ 16 ਟਾਪੂ ਨੂੰ ਪਿੰਡਾਂ ਦੇ ਦੇਖੋ ਜੀ ਮੈਂ ਕੁਲਦੀਪ ਸਿੰਘ ਸਾੰਗਰਾ ਸੀਸੋ ਲਾਂਪਰ ਲੋਦੀ ਡਿਸਟ੍ਰਿਕਟ ਕਪੂਰਥਲਾ ਬੇਨਤੀ ਆ ਵੀ ਹਾੜ ਜਿਹੜੇ ਹਾਲਾਤ ਕੱਲ ਦਾ ਪਾਣੀ ਕੁਝ ਕਾਫੀ ਘਟ ਗਿਆ ਜਿਹੜੇ ਇਸ ਵਕਤ ਜਿਹੜਾ ਸਾਹਮਣੇ ਵਾਲਾ ਪਿੰਡ ਜਿਹੜਾ ਪੁਲ ਤੋਂ ਆ ਬਾਉਪੁਰ ਕਦੀਮ ਉਹਦੇ ਵਿੱਚ ਆਪਣਾ ਟਰੈਕਟਰ ਵੀ ਜਾ ਸਕਦਾ ਉਹਦੇ ਵਿੱਚ ਗੱਡੀ ਵੀ ਜਾ ਸਕਦੀ ਹੈ ਰਸਤੇ ਤੋਂ ਪਾਣੀ ਉੱਤਰ ਗਿਆ ਬਾਉਪੁਰ ਜਦੀਦ ਦੇ ਗੁਰਦੁਆਰਾ ਸਾਹਿਬ ਤੱਕ ਆਪਾਂ ਜਾ ਸਕਦੇ ਆ ਟਰੈਕਟਰ ਤੇ ਪਰ ਉੱਥੇ ਵੀ ਇੱਕ ਰਸਤਾ ਰਾਂ ਹੜ ਦੇ ਕਾਰਨ ਢੋਆ ਪੈ ਗਿਆ ਟੁੱਟ ਗਿਆ ਸੀ ਉਹਦੇ ਵਿੱਚ ਅੱਜ ਨੌਜਵਾਨ ਵੀਰਾਂ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਬੋਰੇ ਲਾ ਕੇ ਉਹਦੇ ਵਿੱਚ ਮਿੱਟੀ ਮੱਟੀ ਪਾ ਦਈਏ ਰਸਾ ਚਾਲੂ ਹੋ ਜਵੇ ਤੇ ਕਾਫੀ ਜਿਹੜਾ ਸਾਡਾ ਸਾੰਗਰਾ ਏਰੀਆ ਵਾ ਉਦੋਂ ਦੂਜੇ ਪਿੰਡਾਂ ਉਹਨਾਂ ਦੇ ਵਿੱਚ ਅਜੇ ਵੀ ਬੋਟ ਹੀ ਚੱਲਦੀ ਹੈ ਤੇ ਜਿਹੜੀ ਰੇਤ ਵੀ ਭਰੀ ਹੈ ਹੁਣ ਖੇਤਾਂ ਦੇ ਵਿੱਚ ਰੇਤ ਦਾ ਕਾਫੀ ਖੇਤਾਂ ਦੇ ਭਰੀ ਹੈ ਜਿਹੜੇ-ਜਿਹੜੇ ਖੇਤਾਂ 'ਚੋਂ ਪਾਣੀ ਥੱਲੇ ਗਿਆ ਵਾ ਉਹਨਾਂ ਦੇ ਵਿੱਚ ਚਾਰ-ਚਾਰ ਪੰਜ-ਪੰਜ ਬੋਟ ਰੇਤ ਮਿੱਟੀ ਜਿਹੜੀ ਆ ਉਹ ਭਰੀ ਪਈ ਆ ਤੇ ਬਾਕੀ ਕੁਝ ਖੇਤਾਂ ਦੇ ਵਿੱਚ ਟੋਏ ਵੀ ਪੈ ਚੁੱਕੇ ਨੇ ਡੂੰਗੇ ਹੋ ਗਏ ਨੇ ਤੇ ਕੁਝ ਮਿੱਟੀ ਪੈ ਗਈ ਆ ਜਾਨ ਦਾ ਰਸਤਾ ਹੋ ਗਿਆ ਕਲੀਅਰ ਵੀ ਨਹੀਂ ਹਲੇ ਨਹੀਂ ਅਜੇ ਦਾ ਕਰਨ ਜਾਣ ਦਾ ਕੋਈ ਰਸਤਾ ਕਲੀਅਰ ਨਹੀਂ ਪਾਣੀ ਰਾਤ ਦਾ ਹੀ ਘਟਿਆ ਜਾਂਦਾ ਜੀ ਕੱਲ ਕੁਛ ਕੱਲ ਘਟਿਆ ਸੀ ਕੁੱਲ ਰਾਤ ਘਟ ਗਿਆ ਤੇ ਅੱਜ ਹਜੇ ਯਾਨੀ ਕਿ ਰਸਤੇ ਸਫਾਈ ਕੁਝ ਵੀਰ ਲੱਗੇ ਆ ਬਰਾਮਪੁਰ ਗੋਰੇ ਦੇ ਵੀਰ ਸਰਪੰਚ ਸਾਹਿਬ ਲੱਗੇ ਉਥੋਂ ਦੇ ਤੇ ਉਹ ਜਿਹੜੇ ਆ ਰਸਤੇ ਨੂੰ ਸਾਫ ਕਰ ਰਿਹਾ ਕਰਾਇਆ ਦੇ ਨਾਲ ਜਿਹੜੀ ਉੱਪਰ ਰੇਬ ਜੰਮੀ ਆ ਮਿੱਟੀ ਗਿੱਲੀ ਮਿੱਟੀ ਉਹਨੂੰ ਹਟਾ ਰਹੇ ਆ ਉਹ ਰਸਤਾ ਇੱਕ ਕੱਲ ਤੱਕ ਚਾਲੂ ਹੋ ਜਾਊਗਾ ਜੀ ਮੋਦੀ ਸਾਹਿਬ ਆ ਕੇ ਗਏ ਪੈਕੇਜ ਦੇਖ ਕੇ ਗਏ ਪੰਜਾਬ ਦੇ ਲਈ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ ਵੇਖੋ ਜੋ ਮੇਰਾ ਨਜ਼ਰੀਆ ਮੈਂ ਸੋਚਦਾ ਮਾਂ ਵੀ ਪੰਜਾਬ ਦੇ ਨਾਲ ਪਹਿਲਾਂ ਵੀ ਵਿਤਕਰਾ ਹੁੰਦਾ ਆ ਇਹ ਹੁਣ ਵੀ ਮੈਨੂੰ ਵਿਤਕਰਾ ਹੀ ਲੱਗਦਾ ਕਿਉਂਕਿ ਜੇ ਹਿਮਾਚਲ ਨੂੰ 1500 ਕਰੋੜ ਦਿੱਤਾ ਤੇ ਹਿਮਾਚਲ ਦੇ ਮੈਂ ਸਮਝਦਾ 4 ਐਮਪੀ ਐ ਇੱਥੇ 13 ਐਮਪੀ ਨੇ ਤੇ ਉਹ ਉੱਥੇ 1500 ਕਰੋੜ ਦਿੱਤਾ ਤੇ ਇੱਥੇ ਕੋ ਘੱਟੋ ਘੱਟ 5000 ਕਰੋੜ ਜਿਹੜਾ ਸੀਗਾ ਉਹਨੂੰ ਦੇਣਾ ਚਾਹੀਦਾ ਸੀਗਾ ਪਰ ਇਹ ਇੱਥੇ 1600 ਕਰੋੜ ਦਿੱਤਾ ਅੱਜ ਉਹਦੇ ਤੇ ਵੀ ਪਤਾ ਨਹੀਂ ਕੀ ਕੰਡੀਸ਼ਨਾਂ ਲਾਉਣੀਆਂ ਤੇ ਕਿਵੇਂ ਉਹ ਸਰਕਾਰ ਦੀ ਵਰਤੋਂ 'ਚ ਆਉਣ ਦੇਣਾ ਵੀ ਆ ਜਾਂ ਨਹੀਂ